ਪੰਜਾਬੀਆਂ ਦੀ ਫੇਵਰੇਟ ਡੈਸਟੀਨੇਸ਼ਨ ਜਿਵੇਂ canada ਸੀਗੀ ਤੇ ਨਾਲ ਦੇ ਨਾਲ U S A ਵੀ ਸੀ, ਪਰ ਉਸ ਦੇ ਲਈ ਗਲਤ ਧਾਰਨਾ ਇੱਕ ਬਣੀ ਹੋਈ ਸੀ ਕਿ ਜੇ ਅਮਰੀਕਾ ਜਾਣਾ ਤਾਂ ਡੌਂਕੀ ਲਾ ਕੇ ਹੀ ਜਾਇਆ ਜਾਊ, ਦੋ ਨੰਬਰ ਦੇ ਵਿੱਚ ਜਾਇਆ ਜਾਊ, ਉੱਥੇ ਜਾ ਕੇ ਅਸਾਈਲਮ ਪਾ ਲੈਣੀ ਹੈ। ਤੇ ਜਿਹੜੇ ਅਸਾਈਲਮ ਵਾਲੇ ਸੀਗੇ, ਚਾਹੇ ਤਾਂ ਬਹੁਤ ਪੁਰਾਣੇ, ਚਾਹੇ ਹੁਣ ਨਵੇਂ ਗਏ ਹੋਏ ਆ, ਤੇ ਬਹੁਤ ਵਾਰੀ ਇਸ ਤਰ੍ਹਾਂ ਵੀ ਹੁੰਦਾ ਸੀ ਕਿ ਅਸਾਈਲਮ ਲੈਣ ਤੋਂ ਬਾਅਦ, ਪੱਕੇ ਹੋਣ ਤੋਂ ਬਾਅਦ ਇੰਡੀਆ ਵਾਪਸ ਆ ਜਾਂਦੇ ਸੀ ਨੇਪਾਲ ਥਰੂ ਤੇ ਫਿਰ ਚਲੇ ਜਾਂਦੇ ਸੀ ਵਾਪਸ ਯੂ ਐਸ ਦੇ ਵਿੱਚ। ਤੇ ਹੁਣ ਜਿਹੜੇ ਇੰਡੀਆ ਆਏ ਹੋਏ ਨੇ, ਵਾਪਸ ਯੂ ਐਸ ਏ ਜਾ ਰਹੇ ਨੇ, ਉਹਨਾਂ ਤੋਂ ਵੀ ਪੁੱਛਗਿੱਛ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਸਟੱਡੀ ਵਾਲੇ ਨੇ ਉਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਪਰ ਫਿਰ ਵੀ ਸਟੱਡੀ ਦੇ ਲਈ ਆਪਾਂ ਗੱਲ ਕਰਨੀ ਹੈ, ਇਹ ਤੁਹਾਨੂੰ ਮੈਂ ਇਨਫੋਰਮੇਸ਼ਨ ਦੇਣੀ ਸੀ, ਦੇਤੀ ਹੈ, ਪਰ ਨਾਲ ਦੀ ਨਾਲ ਆਪਾਂ ਸਟੱਡੀ ਦੀਆਂ ਆਪਸ਼ਨ ਦੀ ਗੱਲ ਕਰਾਂਗੇ ਕਿ ਸਟੱਡੀ ਵਾਲਿਆਂ ਨੂੰ ਵੀ ਇਸ ਤਰ੍ਹਾਂ ਦਾ ਕੋਈ ਡਰ ਹੈਗਾ, ਜਿਵੇਂ ਆਪਾਂ ਡਿਟੇਨ ਦੀ ਗੱਲ ਸੁਣ ਰਹੇ ਹਾਂ, ਇੱਕ ਗੱਲ ਸੁਣ ਰਹੇ ਹਾਂ ਵੀ ਡਿਟੇਨ ਕਰ ਲਿਆ, ਵਾਪਸ ਭੇਜ ਦਿੱਤਾ, ਜਹਾਜ਼ ਭਰ ਕੇ ਆ ਗਏ, ਹੁਣ ਵੀ ਸ਼ਾਇਦ ਨੈਕਸਟ ਇੱਕ ਜਹਾਜ਼ ਦੀ ਤਿਆਰੀ ਹੈ ਇੰਡੀਆ ਆਉਣ ਦੀ। ਮੈਮ, ਕੀ ਦੇਖਦੇ ਹੋ ਸਟੱਡੀ ਔਰ ਟੂਰਿਸਟ ਵਾਲਿਆਂ ਦੇ ਲਈ ਤਾਂ ਇਸ ਤਰ੍ਹਾਂ ਦੀ ਕੋਈ, ਕਿਉਂਕਿ ਕਈ ਵਾਰੀ ਡਰੇ ਹੋਏ ਆ ਪੇਰੈਂਟਸ ਵੀ ਵੀ ਉੱਥੇ ਭੇਜਾਂਗੇ ਕਿਤੇ ਐ ਨਾ ਹੋ ਜੇ, ਐ ਨਾ ਹੋ ਜੇ।
ਅ, ਦੇਖੋ ਜੀ, ਕੰਪਲਿਕੇਟਡ ਆਪਾਂ ਚੀਜ਼ਾਂ ਨੂੰ ਨਹੀਂ ਕਰਨਾ, ਕਿਉਂਕਿ ਕੰਪਲਿਕੇਸ਼ਨਸ ਕਿੱਥੇ ਆਉਂਦੀਆਂ ਨੇ? ਜਿੱਥੇ ਕਲੈਰਿਟੀ ਨਹੀਂ ਹੁੰਦੀ, ਚੀਜ਼ਾਂ ਕਲੀਅਰ ਨਹੀਂ ਹੁੰਦੀਆਂ। ਕੰਪਲਿਕੇਟਡ ਇਹ ਚੀਜ਼ਾਂ ਨੇ ਕਿ ਤੁਸੀਂ ਟੂਰਿਸਟ ਵੀਜ਼ਾ ਸਾਡੇ ਤੋਂ ਲਵਾ ਕੇ ਜਾਂਦੇ ਹੋ ਤੇ ਉਸ ਤੋਂ ਬਾਅਦ ਤੁਹਾਡਾ ਉੱਥੇ ਸਟੱਡੀ ਪਰਮਿਟ ਜਿਹੜਾ ਅਸੀਂ ਕਨਵਰਟ ਕਰਵਾ ਦਾਂਗੇ। ਉਹਦੇ 'ਚ ਕੰਪਲਿਕੇਸ਼ਨਸ ਹੁੰਦੀਆਂ ਨੇ ਕਿ ਯੂ ਐਸ ਏ ਦੇ ਵਿੱਚ ਕੀ ਤੁਸੀਂ ਸਾਡਾ ਕਿੰਨੇ ਦਿਨ ਦੇ ਵਿੱਚ ਜਿਹੜਾ study visa ਕਨਵਰਟ ਕਰਾ ਦੋਗੇ। ਉਹ ਕੰਪਲਿਕੇਸ਼ਨਸ ਨੇ। ਜੇ ਤੁਸੀਂ ਯੂ ਐਸ ਏ ਦੇ ਵਿੱਚ ਹੁਣੇ ਗਏ ਹੋ, ਤੁਸੀਂ ਵੀਜ਼ਾ ਲੈ ਕੇ ਗਏ ਹੋ ਤੇ ਉੱਥੇ ਜਾ ਕੇ ਤਿੰਨ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਨਾਲ ਦੀ ਨਾਲ ਤੁਸੀਂ ਸਟੱਡੀ ਪਰਮਿਟ ਕਨਵਰਟ ਕਰਾ ਲਿਆ ਤਾਂ ਠੀਕ ਹੈ। ਇਹ ਜਿਹੜੇ ਟੂਰਿਸਟ ਵੀਜ਼ਾ ਤੇ ਜਾਂਦੇ, ਛੇ ਮਹੀਨੇ ਲਾਏ, ਛੇ ਮਹੀਨੇ ਬਾਅਦ ਆ ਗਏ, ਫਿਰ ਛੇ ਮਹੀਨੇ ਚਲੇ ਗਏ ਕਿ ਛੇ ਮਹੀਨੇ ਦੀ ਐਂਟਰੀ ਕੰਪਲੀਟ ਕੀਤੀ, ਐਵੇਂ ਦੇ ਆ ਜਿਹੜੇ ਉੱਥੇ ਕੈਂਡੀਡੇਟਸ ਬੈਠੇ ਨੇ, ਜਿਹੜੇ ਬੰਦੇ ਬੈਠੇ ਨੇ, ਉਹਨਾਂ ਦੇ ਉੱਤੇ ਕੋਈ ਐਵੇਂ ਦਾ ਲੀਗਲ ਐਕਸ਼ਨ ਹੋ ਸਕਦਾ। ਬਟ ਜਦੋਂ ਤੁਸੀਂ ਇੱਥੇ ਕਲੈਰਿਟੀ ਨਾਲ ਗਏ, ਉੱਥੇ ਜਾ ਕੇ ਨਾਲ ਦੀ ਨਾਲ ਤੁਸੀਂ ਆਪਣਾ ਸਟੱਡੀ ਪਰਮਿਟ ਕਨਵਰਟ ਕਰਾ ਲਿਆ ਤਾਂ ਉੱਥੇ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਵਾਲੀ। ਹਾਂ, ਜਿਹੜੇ ਬੱਚੇ, ਜਿੰਨੇ ਵੀ ਸਾਡੇ ਕੋਲ ਕੈਂਡੀਡੇਟ ਹੈ U S A tourist visa ਵਾਲੇ, ਦਸ ਦਸ ਸਾਲ ਦਾ ਟੂਰਿਸਟ ਵੀਜ਼ਾ ਹੁੰਦਾ ਸੀ, ਛੇ ਮਹੀਨੇ ਲਾਉਂਦੇ ਸੀ, ਇੱਕ ਮਹੀਨਾ ਇੰਡੀਆ ਲਾਇਆ, ਫਿਰ ਛੇ ਮਹੀਨੇ ਉੱਥੇ ਲਾਏ, ਇੱਕ ਮਹੀਨਾ ਇੰਡੀਆ ਲਾਇਆ, ਉਹਨਾਂ ਲਈ ਕੰਪਲਿਕੇਸ਼ਨਸ ਹੋ ਸਕਦੀਆਂ ਨੇ। ਔਰ ਜਿਹੜੇ ਸਾਡੇ ਸਟੂਡੈਂਟ study visa 'ਤੇ ਜਾ ਰਹੇ ਨੇ, ਉਹਨਾਂ ਦੇ ਲਈ ਐਵੇਂ ਦੀਆਂ ਕੋਈ ਕੰਪਲਿਕੇਸ਼ਨਸ ਨਹੀਂ ਹੋਣਗੀਆਂ। Inner U S A, outer U S A, ਸਾਰੀ ਜਗ੍ਹਾ 'ਤੇ ਸਾਡੇ ਕੋਲ ਯੂਨੀਵਰਸਿਟੀਜ਼ ਅਵੇਲੇਬਲ ਨੇ, ਸਕਾਲਰਸ਼ਿਪ ਦੇ ਨਾਲ ਅਵੇਲੇਬਲ ਨੇ। ਤੁਸੀਂ ਆਈਲੈਟਸ ਕੀਤਾ ਜਾਂ ਨਹੀਂ ਕੀਤਾ, Without IELTS ਵੀ ਸਾਡੇ ਕੋਲ ਆਪਸ਼ਨਸ ਨੇ। ਯੂ ਐਸ ਏ ਦੀਆਂ ਬਹੁਤ ਸਾਰੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ, ਦਸ ਦਸ ਸਾਲ, ਵੀਹ ਵੀਹ ਸਾਲ ਦਾ ਗੈਪ ਵੀ ਅਸੈਪਟੇਬਲ ਕਰ ਰਹੀਆਂ ਨੇ। ਬਾਕੀ ਇੰਟਰਵਿਊ ਦੀ ਗੱਲ ਆ, ਉਹਦੇ ਲਈ ਵੀ ਅਸੀਂ ਪ੍ਰੋਪਰ ਤਰੀਕੇ ਨਾਲ ਇੰਟਰਵਿਊ ਪ੍ਰੈਪਰੇਸ਼ਨ ਕਰਾਵਾਂਗੇ। ਇੰਟਰਵਿਊ ਬਹੁਤ ਲੰਬੀ ਚੌੜੀ ਇੰਟਰਵਿਊ ਨਹੀਂ ਹੁੰਦੀ, ਬੇਸਿਕ ਜੇ ਕੁਐਸਚਨਸ ਹੁੰਦੇ ਨੇ ਉਹਦੇ ਵਿੱਚ ਇੰਟਰਵਿਊ 'ਚ ਜਿਹੜੇ ਤੁਹਾਡੇ ਤੋਂ ਪੁੱਛੇ ਜਾਣਗੇ। ਉਹਨਾਂ ਜਿਹੜੇ ਕੁਐਸਚਨਸ ਹੋਣਗੇ, ਉਹਨਾਂ ਦੇ ਉੱਤੇ ਅਸੀਂ ਪ੍ਰੋਪਰ ਵਰਕਆਊਟ ਕਰਾਂਗੇ। ਤੁਹਾਡੇ ਕੋਰਸ ਨੂੰ ਰੈਲੇਵੈਂਟ ਹੋ ਸਕਦਾ ਹੈ, ਤੁਹਾਡੇ ਪ੍ਰੋਫਾਈਲ ਨੂੰ ਰੈਲੇਵੈਂਟ ਹੋ ਸਕਦਾ ਹੈ, ਤੁਹਾਡੇ ਫਾਈਨੈਂਸ਼ੀਅਲੀ ਡਾਕੂਮੈਂਟਸ ਨੂੰ ਹੋ ਸਕਦਾ ਹੈ, ਜਾਂ ਤੁਸੀਂ ਕੋਈ ਇੱਥੇ ਦਸ ਸਾਲ, ਵੀਹ ਸਾਲ ਜਿਹੜਾ ਗੈਪ ਪਾਇਆ ਹੈ, ਉਹਦੇ ਵਿੱਚ ਕੀ ਕੀਤਾ ਹੈ, ਕੀ ਤੁਹਾਡਾ ਕਵਰਿੰਗ ਕੀਤੀ ਅਸੀਂ, ਕੀ ਉਹਦੇ ਵਿੱਚ ਅਸੀਂ ਮੈਂਸ਼ਨ ਕੀਤਾ ਹੈ, ਉਹਦੇ ਉੱਤੇ ਕੁਐਸਚਨ ਹੋ ਸਕਦਾ ਹੈ। ਔਰ ਲੈਂਗੁਏਜ ਤੁਹਾਡੇ ਵੱਲੋਂ ਆਪਣੀ ਸਿਲੈਕਟ ਹੋਊਗੀ ਕਿ ਤੁਸੀਂ ਕਿਸ ਲੈਂਗੁਏਜ ਵਿੱਚ ਕੰਫਰਟੇਬਲ ਹੋ, ਉਸੇ ਲੈਂਗੁਏਜ ਦੇ ਵਿੱਚ ਤੁਹਾਡੀ ਜਿਹੜੀ ਆ ਉੱਥੇ ਇੰਟਰਵਿਊ ਹੋ।
ਬਿਲਕੁਲ, ਯੂ ਐਸ ਦੀ ਜੇ ਆਪਾਂ ਗੱਲ ਕਰੀਏ ਤਾਂ ਇੰਟਰਵਿਊ ਬੇਸਡ ਵੀਜ਼ਾ ਹੈਗਾ, ਇੰਟਰਵਿਊ ਦੇ ਕੇ ਤੁਸੀਂ ਵੀਜ਼ਾ ਲੈ ਸਕਦੇ ਹੋ। ਔਰ ਜਿਹੜੇ ਬੱਚੇ, ਜਿਵੇਂ ਮੈਮ ਨੇ ਹੁਣੇ ਕਿਹਾ ਕਿ ਸਟੱਡੀ ਤੇ ਜਾ ਰਹੇ ਆ ਜਾਂ ਫਿਰ ਟੂਰਿਸਟ ਵੀਜ਼ਾ ਤੇ ਕੋਈ ਲੋਕ ਜਾ ਰਹੇ ਆ, ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਉਹਨਾਂ ਨੂੰ ਡਿਟੇਨ ਕੀਤਾ ਜਾਊ ਜਾਂ ਫਿਰ ਡੈਪੂਟੇਸ਼ਨ ਲਾਈ ਜਾਊਗੀ। ਉਹ ਸਿਰਫ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਅਸੈਲਮ ਪਾਈ ਹੋਈ ਹੈ ਔਰ ਡੋਂਕੀ ਲਾ ਕੇ ਗਏ ਆ ਜਾਂ ਫਿਰ ਬਾਰਡਰ ਕ੍ਰਾਸ ਕਰਕੇ, ਜਿਵੇਂ ਆਪਾਂ ਦੇਖਦੇ ਹਾਂ ਛੇ ਛੇ ਮਹੀਨੇ, ਸਾਲ ਸਾਲ ਦੇ ਵਿੱਚ ਪਹੁੰਚਦੇ ਆ, ਉਹਨਾਂ ਲੋਕਾਂ ਦੇ ਲਈ ਜ਼ਰੂਰ ਪਰੇਸ਼ਾਨੀ ਹੋ ਸਕਦੀ ਹੈ। ਪਰ ਜੈਨੂਅਨ ਦੇ ਲਈ ਉਸੇ ਤਰੀਕੇ ਨਾਲ ਰਸਤਾ ਖੁੱਲ੍ਹਿਆ ਹੋਇਆ। ਟਰੰਪ ਗੌਰਮੈਂਟ ਨੇ ਇਹ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਉਸ ਦੇ ਵਿੱਚ ਵੀ ਵਾਧਾ ਕੀਤਾ ਹੈ। ਸਟੂਡੈਂਟ ਵੀਜ਼ਾ ਨੂੰ welcome ਕਹਿ ਰਹੇ ਨੇ, ਨਾਲ ਦੀ ਨਾਲ ਟੂਰਿਸਟ ਵੀਜ਼ਾ ਵਾਲਿਆਂ ਨੂੰ ਵੀ ਵੀਜ਼ਾ ਦੇ ਰਹੇ ਆ, ਕਿਉਂਕਿ ਉਹਨਾਂ ਤੁਹਾਡਾ ਇੰਟਰਵਿਊ ਲੈਣਾ। ਮੈਮ, ਇੰਟਰਵਿਊ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਕਰਵਾਈ ਜਾਂਦੀ ਹੈ, ਕੀ ਆਪਸ਼ਨਸ ਹੈਗੀਆਂ ਸਟੂਡੈਂਟਸ ਦੇ ਲਈ? ਔਰ ਖਾਸ ਤੌਰ ਤੇ ਇੱਕ ਸਵਾਲ ਹੋਰ ਇੰਟਰਵਿਊ ਨਾਲ ਜੁੜਦਾ ਕਿ ਜੇਕਰ ਤੁਸੀਂ ਫਲਾਣੀ ਜਗ੍ਹਾ ਤੇ ਇੰਟਰਵਿਊ ਦਓਗੇ ਤਾਂ ਤੁਹਾਨੂੰ ਹੋ ਸਕਦਾ ਵੀਜ਼ਾ ਸਕਸੈਸ ਰੇਟ ਜ਼ਿਆਦਾ ਹੋਵੇ। ਕਈ ਵਾਰੀ ਪੰਜਾਬ ਵਾਲੇ ਬਹੁਤ ਦੂਰ ਦੂਰ ਜਾਂਦੇ ਆ। ਇਸ ਤਰ੍ਹਾਂ ਇਹ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਪਲਵਿੰਦਰ ਜੀ, ਇਹ ਚੀਜ਼ ਸਾਨੂੰ ਨਹੀਂ ਸੋਚਣੀ ਚਾਹੀਦੀ ਕਿ ਪੰਜਾਬ ਵਾਲਿਆਂ ਨੂੰ ਜਾ ਕੇ ਕੋਲਕਾਤਾ ਇੰਟਰਵਿਊ ਕਰਾ ਦਿੱਤੀ ਤੇ ਉੱਥੋਂ ਦੀ ਐਮਬੈਸੀ ਉਹਨਾਂ ਨੂੰ ਵੀਜ਼ਾ ਗ੍ਰਾਂਟ ਕਰ ਦੂਗੀ। ਅਜਿਹਾ ਕੁਛ ਨਹੀਂ ਹੈ। ਜੋ ਇੱਕ ਐਮਬੈਸੀ ਦੀ ਹਾਇਰਾਰਕੀ ਆ, ਉਹਨੂੰ ਫੋਲੋ ਕਰਕੇ ਹੀ ਵੀਜ਼ਾ ਆਫੀਸਰ ਨੇ ਵੀਜ਼ਾ ਗ੍ਰਾਂਟ ਕਰਾਉਣਾ ਹੈ। ਵਿਦਆਊਟ ਹਾਇਰਾਰਕੀ ਤੁਹਾਨੂੰ ਕੋਈ ਵੀ ਐਮਬੈਸੀ, ਕੋਈ ਵੀਜ਼ਾ ਆਫੀਸਰ ਵੀਜ਼ਾ ਨਹੀਂ ਦਊਗਾ। ਦੂਸਰੀ ਗੱਲ ਆ ਕਿ ਤੁਹਾਨੂੰ ਇੰਨੀ ਇੰਨੀ ਦੂਰ ਜਾ ਕੇ ਇੰਟਰਵਿਊ ਦੇਣ ਦੀ ਜ਼ਰੂਰਤ ਨਹੀਂ ਹੈ। ਹਾਂ, ਜੇ ਤੁਹਾਨੂੰ ਦਿੱਲੀ ਦੇ ਵਿੱਚ ਇੰਟਰਵਿਊ ਡੇਟ ਨਹੀਂ ਮਿਲ ਰਹੀ ਤਾਂ ਤੁਸੀਂ ਆਪਸ਼ਨ ਲੈ ਸਕਦੇ ਹੋ, ਕਿਤੇ ਵੀ ਜਾ ਕੇ ਤੁਸੀਂ ਜਿਹੜੀ ਆ ਇਹ ਇੰਟਰਵਿਊ ਦੇ ਸਕਦੇ ਹੋ। ਦੂਸਰੀ ਗੱਲ ਰਹਿ ਗਈ ਆ ਕਿ ਜਿਹੜੀ ਇੰਟਰਵਿਊ ਦੇਣ ਦੇ ਟਾਈਮ ਦੇ ਵਿੱਚ ਸਾਡੇ ਵੱਲੋਂ ਕੀ ਤਿਆਰੀ ਕਰਾਈ ਜਾਊਗੀ। ਇੰਟਰਵਿਊ ਦੇ ਟਾਈਮ ਦੇ ਉੱਤੇ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੀ ਯੂਨੀਵਰਸਿਟੀ, ਤੁਹਾਡੇ ਕਾਲਜ, ਤੁਹਾਡੇ ਕੋਰਸ ਨਾਲ ਗੋ ਥਰੂ ਕਰਾਵਾਂਗੇ, ਤੁਹਾਡੇ ਡਾਕੂਮੈਂਟਸ ਕੀ ਲਾਏ ਆ, ਤੁਹਾਡਾ ਜਿਹੜਾ ਸੋਲਾਂ ਐਫ ਸੋਲਾਂ ਫਾਰਮ ਜਿਹੜਾ ਅਸੀਂ ਫਿਲ ਕੀਤਾ ਉਹਦੇ ਵਿੱਚ ਕੀ ਕੀ ਇਨਫੋਰਮੇਸ਼ਨ ਫਿਲ ਕੀਤੀਆਂ ਨੇ, ਉਹ ਪ੍ਰੋਪਰ ਗੋ ਥਰੂ ਕਰਾਉਣ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਕਿ ਐਮਬੈਸੀ ਦੇ ਵਿੱਚ ਵੀਜ਼ਾ ਆਫੀਸਰ ਦਾ ਜਿਹੜਾ ਇਹ ਕੁਐਸਚਨ ਹੈ, ਇਹਦੇ ਨਾਲ ਰੈਲੇਵੈਂਟ ਇਹ ਆਨਸਰ ਆ, ਇਹ ਕੁਐਸਚਨ ਦਾ ਇਹ ਆਨਸਰ ਹੋਊਗਾ, ਇਹ ਕੁਐਸਚਨ ਦਾ ਇਹ ਆਨਸਰ ਹੋਊਗਾ। ਅਸੀਂ ਪ੍ਰੋਪਰ ਤੁਹਾਨੂੰ ਕਲੈਰਿਟੀ ਦੇਵਾਂਗੇ, ਪ੍ਰੋਪਰ ਤੁਹਾਡੇ ਨਾਲ ਚੀਜ਼ਾਂ ਕਲੀਅਰ ਰੱਖਾਂਗੇ। ਇੱਕ ਫੇਅਰ ਏਬਲ ਸਾਡੀ ਜਿਹੜੀ ਮੀਟ ਹੋਊਗੀ, ਇਹਦੇ ਵਿੱਚ ਕੋਈ ਵੀ ਚੀਜ਼ ਤੁਹਾਡੇ ਤੋਂ ਹਿਡਨ ਨਹੀਂ ਰੱਖੀ ਜਾਊਗੀ, ਚਾਹੇ ਤੁਸੀਂ ਸਾਡੇ ਤੋਂ ਪੈਕੇਜ ਲੈਂਦੇ ਹੋ, ਚਾਹੇ ਵਿਦਆਊਟ ਪੈਕੇਜ ਸਾਡੇ ਕੋਲ ਜਿਹੜਾ ਸਿਸਟਮੈਟਿਕਲੀ ਗਵਰਨਮੈਂਟ ਫੀਸਿਸ ਪੇ ਕਰਕੇ ਤੁਸੀਂ ਸਾਡੇ ਕੋਲ ਆਉਂਦੇ ਹੋ। ਤਾਂ
ਬਿਲਕੁਲ, ਬਹੁਤ ਸਾਰੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਹੋਣੇ ਆ ਯੂ ਐਸ ਸਟੱਡੀ ਨੂੰ ਲੈ ਕੇ, ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਗੁਰਪ੍ਰੀਤ ਕੌਰ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਮੋਹਾਲੀ ਇੱਕ ਫੇਸ, ਇਸ ਤੋਂ ਇਲਾਵਾ ਜਲੰਧਰ, ਹੈਦਰਾਬਾਦ ਔਰ ਅਹਿਮਦਾਬਾਦ ਦੇ ਵਿੱਚ ਵੀ ਜਿਹੜਾ ਆਫਿਸ ਹੈਗੇ ਆ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦੇ, ਕਿਸੇ ਵੀ ਆਫਿਸ ਵਿਜ਼ਿਟ ਕਰ ਸਕਦੇ ਹੋ। ਜਦੋਂ ਵੀ ਕਿਤੇ ਜਾਂਦੇ ਹੋ ਤਾਂ ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਵੀ ਹੁੰਦਾ ਤੁਹਾਨੂੰ ਗਾਈਡ ਕਰਨਾ, ਸਹੀ ਤਰੀਕੇ ਨਾਲ ਤੁਸੀਂ ਜਾ ਸਕੋ। ਜਿਵੇਂ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜਾ ਯੂ ਐਸ ਵੀਜ਼ਾ ਉਹ ਇੰਟਰਵਿਊ ਦੇ ਬਿਹਾਫ ਤੇ ਹੀ ਮਿਲਣਾ, ਤੁਹਾਡਾ ਇੰਟਰਵਿਊ ਕਿਸ ਤਰ੍ਹਾਂ ਦਾ ਹੁੰਦਾ ਹੈ, ਤੁਸੀਂ ਕਿਹੜਾ ਕਾਲਜ, ਯੂਨੀਵਰਸਿਟੀਜ਼ ਕਿਸ ਤਰ੍ਹਾਂ ਦਾ ਕੋਰਸ ਲੈਂਦੇ ਹੋ, ਉਸ ਬਾਰੇ ਸਵਾਲ ਹੋ ਸਕਦੇ ਆ, ਤੁਹਾਡੀ ਫੈਮਿਲੀ ਬੈਕਗ੍ਰਾਉਂਡ ਬਾਰੇ, ਤੁਹਾਡੇ ਫੰਡਿੰਗ ਬਾਰੇ ਹੋ ਸਕਦੇ ਆ। ਤੇ ਮੈਮ, ਯੂ ਐਸ ਦੇ ਵਿੱਚ ਕਿੰਨੀ ਕੁ ਫੰਡਿੰਗ ਹੈ ਜਿਹੜੀ ਦਿਖਾਉਣੀ ਪੈਂਦੀ ਹੈ ਔਰ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹ ਥਰਡ ਪਾਰਟੀ ਜਾਂ ਫਿਰ ਡਾਇਰੈਕਟਲੀ ਪੇਰੈਂਟਸ ਕੋਲ ਹੋਵੇ?
ਚਾਹੇ ਤੁਸੀਂ U S A ਲਈ ਮੇਰੇ ਕੋਲ ਇੱਕ ਦਿਨ ਪੁਰਾਣੀ ਬੈਂਕਿੰਗ ਲੈ ਕੇ ਆ ਜਾਓ, ਤੁਹਾਡੇ ਕੋਲ ਐਫ ਡੀ ਆ, ਤੁਸੀਂ ਐਫ ਡੀ ਲੈ ਕੇ ਆ ਜਾਓ। ਕੋਈ ਸਪੈਸੀਫਿਕ ਇਹ ਨਹੀਂ ਕਿ ਦਸ ਲੱਖ ਦੀ ਬੈਂਕਿੰਗ ਦੇਣੀ ਆ, ਵੀਹ ਲੱਖ ਦੀ ਦੇਣੀ, ਪੰਦਰਾਂ ਲੱਖ ਦੀ ਦੇਣੀ ਆ। ਡਿਪੈਂਡ ਔਨ ਤੁਹਾਡਾ ਯੂਨੀਵਰਸਿਟੀ ਔਰ ਕਾਲਜ ਆ। ਜੇ ਤੁਹਾਡਾ ਚਾਰ ਲੱਖ ਵਾਲਾ ਕਾਲਜ ਆ ਤਾਂ ਤੁਹਾਨੂੰ ਅੱਠ ਲੱਖ ਦੀ ਬੈਂਕਿੰਗ ਦਿਖਾ ਕੇ ਵੀ ਤੁਸੀਂ ਜਾ ਸਕਦੇ ਹੋ। ਡਿਪੈਂਡ ਔਨ ਤੁਹਾਡਾ ਸਾਰੇ ਦਾ ਸਾਰਾ ਪ੍ਰੋਫਾਈਲ ਆ। ਜਦੋਂ ਤੁਸੀਂ ਸਾਡੇ ਕੋਲ ਆਪਣਾ ਪ੍ਰੋਫਾਈਲ ਲੈ ਕੇ ਆਓਗੇ, ਉਸ ਦੇ ਅਕੋਰਡਿੰਗਲੀ ਅਸੀਂ ਤੁਹਾਨੂੰ ਗਾਈਡ ਕਰਾਂਗੇ, ਕਿਉਂਕਿ ਇਨਫੋਰਮੇਸ਼ਨ ਦੇਣ ਕੇ ਮੈਂ ਇੱਕ ਸਪੈਸੀਫਿਕ ਤੁਹਾਡੇ ਬ੍ਰੇਨ ਦੇ ਵਿੱਚ ਮਿਥ ਨਹੀਂ ਕ੍ਰੀਏਟ ਕਰਨਾ ਚਾਹੁੰਦੀ ਕਿ ਇਹ ਮਿਥ ਕ੍ਰੀਏਟ ਹੋ ਗਈ ਕਿ ਬੱਚਾ ਕਹੇ ਕਿ ਯੂ ਐਸ ਏ ਜਾਣਾ ਤੇ ਦਸ ਲੱਖ ਦੇ ਫੰਡ ਚਾਹੀਦੇ ਆ, ਯੂ ਐਸ ਏ ਜਾਣਾ ਤੇ ਪੱਚੀ ਲੱਖ ਦੇ ਫੰਡ ਚਾਹੀਦੇ ਆ। ਜੇ ਤੁਹਾਡਾ ਥਰਡ ਪਾਰਟੀ ਬੈਂਕਿੰਗ ਆ, ਉਹਨੂੰ ਰਿਪਰੈਜ਼ੈਂਟ ਕਿਵੇਂ ਕਰਨਾ ਵੀਜ਼ਾ ਆਫੀਸਰ ਦੇ ਸਾਹਮਣੇ, ਉਹ ਪ੍ਰੋਪਰ ਅਸੀਂ ਤੁਹਾਨੂੰ ਗਾਈਡ ਕਰਾਂਗੇ। ਤੇ ਜਿਹੜੇ ਬੱਚੇ ਸਾਡੇ ਯੂ ਐਸ ਏ ਅਪਲਾਈ ਕਰਨਾ ਚਾਹੁੰਦੇ ਆ, ਭਾਵੇਂ ਤੁਹਾਡਾ ਦਸ ਸਾਲ ਦਾ ਗੈਪ ਆ, ਪੰਦਰਾਂ ਸਾਲ ਦਾ ਗੈਪ ਆ, ਵੀਹ ਸਾਲ ਦਾ ਗੈਪ ਆ, ਤੁਸੀਂ ਇੱਕ ਵਾਰ ਸਾਡੇ ਕੋਲ ਅਸੈਸਮੈਂਟ ਜ਼ਰੂਰ ਲਓ ਤਾਂ ਕਿ ਤੁਹਾਨੂੰ ਕਲੈਰਿਟੀ ਹੋ ਸਕੇ ਕਿ ਯੂ ਐਸ ਏ ਤੁਹਾਨੂੰ ਵੀਜ਼ਾ ਦਊਗਾ ਜਾਂ ਨਹੀਂ ਦਊਗਾ। ਉਹਦੇ ਉੱਪਰ ਅਸੀਂ ਜਦੋਂ ਤੁਸੀਂ ਅਸੈਸਮੈਂਟ ਲਈ ਆਓਗੇ, ਫਿਰ ਆਪਾਂ ਗੱਲ ਕਰਾਂਗੇ ਔਰ ਬੈਂਕਿੰਗ ਦੀ ਵੀ ਆਪਾਂ ਕਾਲਜ ਚੂਜ਼ ਕਰਨ ਤੋਂ ਬਾਅਦ, ਯੂਨੀਵਰਸਿਟੀ ਚੂਜ਼ ਕਰਨ ਤੋਂ ਬਾਅਦ ਹੀ ਗੱਲ ਕਰਾਂਗੇ, ਕਿਉਂਕਿ ਡਿਪੈਂਡ ਔਨ ਸਾਰੀਆਂ ਚੀਜ਼ਾਂ ਹੁੰਦੀਆਂ ਹੈ। ਕੋਈ ਵੀ ਚੀਜ਼ ਸਪੈਸੀਫਿਕ ਨਹੀਂ ਹੁੰਦੀ ਕਿ ਇਹ ਬਸ ਯੂ ਐਸ ਏ ਪੰਦਰਾਂ ਲੱਖ ਦੇ ਫੰਡ ਦਿਖਾ ਦਿਓ ਤੇ ਵੀਜ਼ਾ ਆ ਜਾਊਗਾ। ਉਹਦੇ ਵਿੱਚ ਮੇਰੇ ਕੋਲ it means ਮੈਂ ਨੌਲੇਜੇਬਲ ਨਹੀਂ ਹਾਂ, ਮੈਂ ਤਾਂ ਐਵੇਂ ਦੀਆਂ ਗੱਲਾਂ ਕਰ ਰਹੀ ਹਾਂ। ਤੇ ਜੇ ਤੁਹਾਨੂੰ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਲੈਣੀ ਆ, ਤੁਸੀਂ ਕਿਸੇ ਵੀ ਟਾਈਮ ਕਾਲ ਕਰਕੇ ਜਾਂ ਤੁਸੀਂ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਅਸੈਸਮੈਂਟ ਲੈ ਕੇ ਅੱਗੇ ਵੀਜ਼ਾਸ ਦੇ ਕੀ ਚਾਂਸਸ ਨੇ ਉਹ ਜਾਣੋ, ਫਿਰ ਤੁਸੀਂ ਅਪਲਾਈ ਕਰੋ।